ਦਾ ਗੁਰਦੀਪ ਸਿੰਘ ਦਾ ਦਾਵਾ ਯੂ ਹੈਵ 5 ਮਿੰਟਸ ਮੈਂ ਜੋ ਸਪੀਕਰ ਸਾਹਿਬ ਮੈਂ ਧੰਨਵਾਦ ਕਰਦਾ ਤੁਹਾਡਾ ਕਿ ਅੱਜ ਜਿਹੜਾ ਹੜ੍ਹਾਂ ਦੇ ਸੰਬੰਧ ਚ ਜਿਹੜਾ ਸੈਸ਼ਨ ਰੱਖਿਆ ਉਹਦੇ ਚ ਮੈਨੂੰ ਤੁਸੀਂ ਮੌਕਾ ਦਿੱਤਾ ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗਾ ਆਪਣਾ ਹਲਕਾ ਡੇਰਾ ਬਾਬਾ ਨਾਨਕ ਦੀ ਜਿੱਥੇ ਕੀ ਤੁਸੀਂ ਬੰਨ ਨਾਲ ਹੜ੍ਹਾਂ ਦੇ ਸੰਬੰਧ ਚ ਜਿਹੜਾ ਲਗਭਗ 150 ਪਿੰਡ ਜਿਹੜਾ ਉਹਨੂੰ ਨੁਕਸਾਨ ਹੋਇਆ ਬਹੁਤ ਸਾਰੇ ਲੋਕ ਲਗਭਗ 1 ਲੱਖ ਦੇ ਪ੍ਰੀਫ ਜਿਹੜੇ ਲੋਕ ਨੇ ਉਹ ਇਸ ਹਰ ਦੀ ਮਾਰ ਤੇ ਇੱਥਾ ਆਏ ਨੇ ਤਾਂ ਮੈਂ ਇਹ ਵੀ ਆਪ ਜੀ ਦਾ ਧਿਆਨ ਤੇ ਲਿਆਉਣਾ ਚਾਹੁੰਦਾ ਕਿ ਜਿਹੜੀ ਰਾਸ਼ੀ ਮਕਾਨ ਜਿਹੜਾ ਰਿਪੇਅਰ ਵਾਸਤੇ ਆ ਉਹਦਾ 35000 ਰੁਪਏ ਹੈ ਤੇ ਜਿਹੜਾ ਮਕਾਨ ਟਿੱਕਿਆ ਉਹਦਾ 1 ਲੱਖ 20000 ਰੁਪਏ ਹੈ ਕਿ ਜਿਹੜੀ ਰਾਸ਼ੀ ਬਹੁਤ ਘੱਟ ਹੈ ਮੈਂ ਚਾਹੁੰਦਾ ਕਿ 35000 ਤੋਂ ਵਧਾ ਕੇ 1 ਲੱਖ ਕੀਤੀ ਜਾਵੇ ਔਰ 120000 ਤੋਂ ਵਧਾ ਕੇ ਉਹਦੀ ਕੀਮਤ ਜਿਹੜੀ 5 ਲੱਖ ਕੀਤੀ ਜਾਵੇ ਤਾਂ ਜੋ ਲੋਕ ਆਪਣਾ ਜਿਹੜਾ ਰਹਿਣ ਬਸੇਰਾ ਦੁਬਾਰਾ ਬਣਾ ਸਕਣ 35000 ਔਰ 120000 ਦਾ ਮਿਲਖਾਲ ਬਹੁਤਾ ਕੁਝ ਨਾ ਰਿਪੇਅਰ ਹੋਣ ਪਾ ਹੋ ਪਉਂਦੀ ਆ ਤੇ ਨਾ ਕੋਈ 120000 ਨਾਲ ਘਰ ਹੀ ਬਣਦਾ ਹੈ ਅੱਗੇ ਮੈਂ ਗੱਲ ਕਰਾਂਗਾ ਕਿਸਾਨਾਂ ਦੀ ਕਿਸਾਨਾਂ ਜਿਹੜਾ ਪੰਜਾਬ ਦਾ ਆਂਦਾ ਤਾਂ ਇਹਦਾ ਬਹੁਤ ਵੱਡਾ ਨੁਕਸਾਨ ਜਿਹੜਾ ਹੋਇਆ ਧੰਨਵਾਦ ਮੁੱਖ ਮੰਤਰੀ ਸਾਹਿਬ ਦਾ ਜਿਨ੍ਹਾਂ ਨੇ ਪ੍ਰਤੀ 1 ਏਕੜ 20000 ਰੁਪਇਆ ਐਨਾਨਸ ਕੀਤਾ ਇਹਨਾਂ ਨੂੰ ਦੇਣ ਦਾ ਤਾਂ ਬਹੁਤ ਵਧੀਆ ਗੱਲ ਆ ਪਰ ਇੱਕ ਗੱਲ ਮੈਂ ਜ਼ਰੂਰ ਰੱਖਣੀ ਚਾਹੁੰਦਾ ਕਿ ਜਿਹੜੀ ਸ਼ਰਤਵਾ 5 ਏਕੜ ਦੀ ਇਹਦੇ ਵਿੱਚ ਨਾ 5 ਏਕੜ ਦੀ ਗਰਦਾਬਰੀ ਤੇ ਹੁਕਮ ਨੇ ਮੈਂ ਚਾਹੁੰਦਾ ਕਿ ਕਿਸੇ ਦੀ 10 ਏਕੜ ਹੋਵੇ 15 ਏਕੜ ਹੋਵੇ ਉਹਨੂੰ ਇਹ ਛੱਤ ਖਤਮ ਕਰਕੇ ਉਹਨੂੰ ਪੂਰੀ ਗਰਦਾਬੀ ਕਰਕੇ ਤੋਂ ਉਹਨੂੰ ਉਹ ਪੂਰਾ ਮਾਤਿਆ ਜਿਹੜਾ ਉਹਨੂੰ ਮਿਲਣਾ ਚਾਹੀਦਾ ਹੈ ਇਹ ਜ਼ਿੰਮੇਦਾਰਾਂ ਦੀ ਬਹੁਤ ਵੱਡੀ ਮੰਗ ਹੈ ਉਹਦੇ ਨਾਲ ਕੀ ਹੁੰਦਾ ਜਦੋਂ ਘਰ ਦੇ ਤਿੰਨ ਚਾਰ ਜੀ ਹੁੰਦੇ ਨੇ ਜਦੋਂ ਪੰਜ ਪੰਜ ਕਿੱਲੇ ਦੀ ਗਤੌਰੀ ਹੋਏਗੀ ਉਹ ਲੋਕੀ ਪਰਿਵਾਰੀਆਂ ਤੱਕ ਅਪਰੋਚ ਕਰਨਗੇ ਔਰ ਪਰਿਵਾਰੀ ਉਹਨਾਂ ਲੋਕਾਂ ਦਾ ਸੂਚਨਨ ਕਰਨਗੇ ਇਸ ਕਰਕੇ ਮੈਂ ਇਹ ਵੀ ਗੱਲ ਆਪਦੇ ਧਿਆਨ ਵਿੱਚ ਲਿਆਉਣੀ ਚਾਹੁੰਦਾ ਅਗਲੀ ਗੱਲ ਜਿਹੜੀ ਬਹੁਤ ਵਧੀਆ ਮੁੱਖ ਮੰਤਰੀ ਸਾਹਿਬ ਨੇ ਕੀਤੀ ਹੈ ਕਿ ਜਿਸ ਦਾ ਖੇਤ ਉਸਦੀ ਰੇਤ ਹੈ ਇਹ ਬਹੁਤ ਵਧੀਆ ਗੱਲ ਆ ਪਰ ਉਹਦੇ 'ਚ ਮੈਂ ਇੱਕ ਗੱਲ ਹੋਰ ਚਾਹੁੰਦਾ ਕਿ ਉਹਦਾ ਸਮਾਂ ਬਹੁਤ ਘੱਟ ਹੈ ਮੈਂ ਚਾਹੁੰਦਾ ਕਿ ਉਹ ਸਮਾਂ ਜਿਹੜਾ ਵਾ ਲਗਭਗ ਉਹਨਾਂ ਪਸ਼ਾਨਾਂ ਨੂੰ 1 ਸਾਲ ਦਾ ਸਮਾਂ ਜਿਹੜਾ ਉਹ ਦਿੱਤਾ ਜਾਣਾ ਚਾਹੀਦਾ ਤੋ ਐਨੇ ਥੋੜੇ ਸਮੇਂ ਚ ਨਾ ਤਾਂ ਜੀਵੀ ਤਾਰਾਂ ਕੋਲ ਕੋਈ ਆਸੇ ਸਾਧਨ ਹੈ ਜੋ ਰੇਤ ਇਹ ਨਹੀਂ ਜਲਦੀ ਉਠਾ ਪਾਉਣਗੇ ਤਾਂ ਜੇ ਉਹਨਾਂ ਨੂੰ 1 ਸਾਲ ਦਾ ਸਮਾਂ ਦਿੱਤਾ ਜਾਵੇ ਤਾਂ ਮੇਰੇ ਘਰ ਕਿਸਾਨ 1 ਸਾਲ ਦੇ ਵਿੱਚ ਆਪਣਾ ਖੇਤ ਜਿਹੜਾ ਉਹ ਸਾਫ਼ ਕਰ ਸਕਦੇ ਨੇ ਮੈਂ ਤੁਹਾਡੇ ਧਿਆਨ ਚ ਗੱਲ ਇਹ ਲਖਣੀ ਚਾਹੁੰਦਾ ਸੀਗਾ ਅਗਲੀ ਗੱਲ ਮੈਂ ਕਰਾਂਗਾ ਤੁਸੀਂ ਬੰਨ੍ਹਾ ਦੀ ਜਿੰਨਾ ਕਰਕੇ ਵੱਡਾ ਨੁਕਸਾਨ ਹੋਇਆ ਮਾ ਡੇਰਾ ਬਾਬਾ ਨਾਨਕ ਪਹਿਲਾਂ ਉਦੋਂ ਵੀ ਆਪਣੇ ਸਾਡੇ ਗੋਇਲ ਸਾਹਿਬ ਤੇ ਕ੍ਰਿਸ਼ਨ ਕੁਮਾਰ ਜੀ ਬਾਰੇ ਬੜਾ ਕੁਝ ਬੋਲਿਆ ਕਿ ਇਹਨਾਂ ਨੂੰ ਸਿਫਾ ਦੇਣਾ ਚਾਹੀਦਾ ਹੈ ਮੈਂ ਸਾਰੀ ਸੰਸਦ ਦੇ ਧਿਆਨ ਤੇ ਲਿਆਉਣਾ ਚਾਹੁੰਦਾ ਕਿ ਜਿੰਨਾ ਕੰਮ ਗੋਇਲ ਸਾਹਿਬ ਨੇ ਕੀਤਾ ਆ ਸਾਡੇ ਮਾੜ ਮਰਨਾ ਚੌਧਰੀ ਮੇਰੇਕਲ 20-25 ਸਾਲ ਤੋਂ ਐਮਐਲਏ ਬਣਦੇ ਰਹੇ ਆ ਸਰਕਾਰਾਂ 'ਚ ਮੰਤਰੀ ਬਣਦੇ ਰਹੇ ਨੇ ਇਹਨਾਂ ਅੱਜ ਤੱਕ ਸੱਕੀ ਨਾਲੇ ਦੀ ਕਦੀ ਗੱਲ ਨਹੀਂ ਚੁੱਕੀ ਇੱਥੇ ਪਹਿਲੀ ਵਾਰੀ ਹੋਇਆ ਕਿ ਸੱਕੀ ਨਾਲੇ ਦੀ ਗੱਲ ਹੋਈ ਔਰ ਗੋਇਲ ਸਾਹਿਬ ਦੀ ਅਗਵਾਈ ਚ ਗਰਦਾਸਪੁਰ ਤੋਂ ਲੈ ਕੇ ਟੇਹਰਾ ਬਾਬਾ ਨਾਨਕ ਤੱਕ ਸੱਤੀ ਨਾਲੇ ਦੀ ਸਫਾਈ ਹੋਈ ਆ। ਔਰ ਜਦੋਂ ਟੇਹਰਾ ਬਾਬਾ ਨਾਨਕ ਹਲਕਾ ਸ਼ੁਰੂ ਹੋਇਆ ਉਦੋਂ ਬਾਸ਼ਾ ਆ ਗਿਆਂ ਤਾਂ ਜਦੋਂ ਬਾਸ਼ਾ ਕਰਕੇ ਕੰਮ ਰੁਕਣਾ ਗੋਇਲ ਸਾਹਿਬ ਨੂੰ ਕੰਪਲੀਟ ਕਰ ਲੈਣ ਦਿਓ। ਕੀ ਕਰਾਂਗਾ ਕਿ ਗੋਇਲ ਸਾਹਿਬ ਇੱਕ ਮਿੰਟ ਦੀ ਇੱਕ ਮਿੰਟ ਰੁਕੋ। ਹਜੀਬ ਕੀ ਕਹਿਣਾ ਚਾਹੁੰਦੇ ਹੋ? ਹਾਂਜੀ। ਮੇਰਾ ਨਾਮ ਲੈ ਇਸ ਕਰਕੇ ਮੈਨੂੰ ਬੋਲਣ ਦਿਓ। ਠੀਕ। ਇਹ ਜਿਹੜਾ ਇਹਨਾਂ ਨੇ ਗੱਲ ਕਹੀ ਏ ਕਿ ਸਖੀਆਂ ਤੁਸੀਂ ਮੇਰੇ ਨਾਲ ਚੱਲੋ। ਮੇਰੇ ਦਿਨਾਂ ਨਗਰ ਤੋਂ ਸ਼ੁਰੂ ਹੋ ਕੇ ਤੁਸੀਂ ਤੇਰਾ ਵਾਪਾ ਨਾ ਲੱਗਦਾ ਚੱਲ ਕੇ ਤੁਸੀਂ ਦੇਖ ਸਕਦੇ ਹੋ ਕਿ ਹਾਊਸ ਕਮੇਟੀ ਵੀ ਸ਼ਖਾ ਖਣਾ ਲਓ ਕਿ ਅੱਪੇ ਦੁੱਧਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ ਕਿ ਕਿੰਨੀ ਕਿ ਸਫਾਈ ਬੜੀ ਉੱਥੇ ਤੁਹਾਡੇ ਸਾਹਮਣੇ ਹੋ ਜਾਏਗਾ ਥੈਂਕ ਯੂ ਜੀਰਦਾਵਾ ਸਾਹਿਬ ਬੈਠੋ ਮੈਡਮ ਬੈਠੋ ਹੋ ਗਈ ਗੱਲ ਉਹ ਵੀ ਗੱਲ ਤੁਸੀਂ 20 25 ਸਾਲ ਤੋਂ ਇਸੇ ਸੰਤੁਸ਼ਟ ਬੈਠੇ ਹੋ ਅੱਜ ਤੱਕ ਤੁਸੀਂ ਬੰਦਾ ਅੱਜ ਤੱਕ ਤੁਸੀਂ ਜੜਾ ਥੱਕੀ ਨਾਲੇ ਦਾ ਤੁਸੀਂ ਕਿਉਂ ਨਹੀਂ ਮੁੱਤਾ ਠਾਇਆ ਅਗਰ ਆਮ ਆਦੀ ਪਾਰਟੀ ਨੇ ਮੁੱਤਾ ਠਾਇਆ ਔਰ ਗਦਾਪੁਰ ਤੀਨਾਂ ਨਗਰ ਤੋਂ ਲੈ ਕੇ ਤੇ ਮੇਰੇ ਹਰਕੇ ਤੱਕ ਜਿਹੜਾ ਵਾ ਸਫਾਈ ਹੋਈ ਆ ਤੂੰ ਹੀ ਕਿਵੇਂ ਕਹਿੰਦੇ ਨਹੀਂ ਸਫਾਈ ਹੋਈ ਚਲੋ ਉਸੇ ਮੇਰੇ ਨਾਲ ਚਲੋ ਮੇਰੇ ਨਾਲ ਚਲੋ ਮੇਰੇ ਨਾਲ ਚਲੋ ਮੈਂ ਤਾਂ ਇਹ ਰੋਡਾਂ ਕੀਤਾ ਜਾਵੇ ਸਫਾਈ ਹੋਈ ਆ ਕਿ ਨਹੀਂ ਹੋਈ ਇਸ ਕਰਕੇ ਸੁਣ ਲਓ ਹੁਣ ਮੇਰੀ ਗੱਲ ਤੇ ਬਹਿ ਜਾ ਹੁਣ ਸੁਣ ਲਓ ਉਹ ਜੇ ਰੋਡਾਂ ਸੁਣ ਲਓ ਕਾਗਜ਼ਾਟ ਹੋਈਆਂ ਹੋਣਗੀਆਂ ਤੁਹਾਡੀਆਂ ਅਰਦਾਵਾ ਸਾਹਿਬ ਕੀ ਬੋਲਣਾ ਕਰੋ ਤੁਸੀਂ ਆਪਣੀ ਗੱਲ ਜਾਰੀ ਰੱਖੋ ਸੁਣ ਲਓ ਹੁਣ ਮੇਰੀ ਗੱਲ ਤੁਸੀਂ ਆਪਣੀ ਤੁਸੀਂ ਆਪਣੀ ਗੱਲ ਜਾਰੀ ਰੱਖੋ ਸੁਣ ਲਓ ਅਗਲੀ ਮੇਰੀ ਪਹਿਲਾਂ ਗੱਲ ਸੁਣ ਲਓ ਪਹਿਲਾਂ ਅਰਦਾਵਾ ਸਾਹਿਬ ਤੁਸੀਂ ਆਪਣੀ ਗੱਲ ਜਾਰੀ ਰੱਖੋ ਅਗਲੀ ਗੱਲ ਸੁਣਾਉਣ ਨਹੀਂ ਆਏ ਤੁਸੀਂ ਆਪਣੀ ਗੱਲ ਕਹਿਣ ਲਈ ਆਏ ਕਰੋ ਅਗਲੀ ਗੱਲ ਮੇਰੀ ਸੁਣ ਲਓ ਸਪੀਕਰ ਸਾਹਿਬ ਇਹਨਾਂ ਨੂੰ ਕਹੋ ਮੈਨੂੰ ਬੋਲਣ दो ਮੇਰੀ ਬੋਲਾਂ ਤੋਂ ਬਾਅਦ ਜਵਾਬ ਦੇਣਾ ਹੁਣ ਲੱਗੀਆਂ ਨਾ ਮਿਰਚਾਂ ਇਹਨਾਂ ਨੂੰ ਇਹਨਾਂ ਨੂੰ ਲੱਗੀਆਂ ਨੇ ਮਰਚਾਂ ਹਣ ਸੱਚੀ ਗੱਲ ਦੀਆਂ ਇੱਥੇ 25 25 ਸਾਲ ਤੋਂ ਤੁਸੀਂ ਆ ਸੰਗਤਤ ਬੈਠੇ ਜੋ ਲੋਕਾਂ ਦਾ ਝੋਸਨ ਕੀਤਾ ਗਦਾਪੁਰ ਦੇ ਲੋਕਾਂ ਦਾ ਆ ਤੁਹਾਨੂੰ ਦੱਸਣ ਕਿ ਲੋਕਾਂ ਨੇ ਮਤ ਦੇਣਾ ਬਾਬਾ ਨਾਨਕ ਵਾਲਿਆਂ ਦਿੱਤੀ ਆ ਉਹ ਸਾਰੇ ਆਉਣ ਵਾਲੀ ਸਤਾਈ ਚ ਤੁਹਾਨੂੰ ਸਾਰਿਆਂ ਨੂੰ ਮਤ ਦੇਣ ਦਾ ਗਦਾਪੁਰ ਵਾਲੇ ਲੋਕ ਆਜਮਦਾਨ ਜੁਣ ਮੈਂ ਅਗਲੀ ਗੱਲ ਕਰਾਂਗਾ ਬਸ ਤੁਹਾਡੀ ਗੱਲ ਹੋ ਗਈ ਗੁਰਪ੍ਰੀਤ ਸਿੰਘ ਬੜਾ ਵਾਲੀ ਬੈਠੋ ਗੁਰਪ੍ਰੀਤ ਸਿੰਘ ਬੜਾ ਵਾਲੀ ਗੁਰਪ੍ਰੀਤ ਬੋਲੋ ਜੀ ਬੈਠੋ ਜੀ ਬੈਠੋ ਗੱਲ ਆਪਾਂ ਗੱਲ ਹੋਣੀ ਨਹੀਂ ਜੀ ਗੁਰਪ੍ਰੀਤ ਆਪਣੀ ਗੱਲ ਕਰੋ ਇੱਕ ਮਿੰਟ ਲਈ ਹਾਂ ਇੱਕ ਮਿੰਟ ਬੈਠੋ ਜੀ ਬੈਠੋ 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 ਜੀ ਬਾਜਵਾ ਜੀ ਦੱਸੋ ਸੱਜਣ ਜੀ ਇੱਕ ਮਿੰਟ ਰੰਦਾਵਾ ਸਾਹਿਬ ਤੁਹਾਡੀ ਅਸੀਂ ਇੱਧਰ ਇੱਧਰ ਘੇਰ ਨੂੰ ਘੇਰਦੇ ਸਿਰੋ ਅਸੀਂ ਬੜੀ ਇਹਨਾਂ ਦੀ ਇੱਜ਼ਤ ਕਰਨੇ ਆ ਇੱਕ ਮਿੰਟ ਇਹਨਾਂ ਦੀ ਗੱਲ ਨਹੀਂ ਰਿਟਾਇਰੀਟ ਅਸੀਂ ਇਹਨਾਂ ਦੀ ਗੱਲ ਨਹੀਂ ਜੀ ਜੀ ਰੰਦਾਵਾ ਸਾਹਿਬ ਦਾ ਸੁਜੈਸ਼ਨ ਜਿਹੜਾ ਅਸੀਂ ਉਹਨੂੰ ਵੈਲਕਮ ਕਰਨੇ ਥੈਂਕ ਯੂ ਇੱਕ ਹਾਊਸ ਕਮੇਟੀ ਬਣਾਓ ਅਸੀਂ ਨਾਲ ਚੱਲਨੇ ਆ ਇਹ ਸੱਚੇ ਨਾਲ ਵੀ ਅਸੀਂ ਵੇਖ ਲਈਏ ਸਮਾਈ ਕੀ ਨਹੀਂ ਹੋਈ ਹੈ